ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਾਮ ਦਾ ਸਰੂਪ ਜਿੱਥੇ, ਨਾਮ ਦਾ ਸਰੂਪ ਜਿੱਥੇ ਕਰਦਾ ਬਸੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਜੰਗਲ ਸੀ ਬੇਲਾ ਸੀਗਾ, ਸੀਗੇ ਇੱਥੇ ਟੋਏ ਟਿੱਬੇ। ਵਸ ਗਿਆ ਸੈਰ ਉਸ ਜੋਗੀ ਪਾਇਆ ਪੈਰ ਜਿੱਥੇ। ਜੰਗਲ 'ਚ ਬੇਲਾ ਸੀਗਾ, ਸੀਗੇ ਇੱਥੇ ਟੋਏ ਟਿੱਬੇ। ਵਸ ਗਿਆ ਸੈਰ ਉਸ ਜੋਗੀ ਪਾਇਆ ਪੈਰ ਜਿੱਥੇ। ਅੱਜ ਇਸ ਧਰਤੀ ਦਾ, ਅੱਜ ਇਸ ਧਰਤੀ ਦਾ, ਅੱਜ ਇਸ ਧਰਤੀ ਦਾ ਨਵਾਂ ਹੀ ਸਵੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਮਿਲਦੀਆਂ ਸੇਵਾ ਦਾਤਾਂ ਸਤ ਸੰਗ ਚੱਲਦੇ, ਸੱਚੇ ਸੌਦੇ ਹੁੰਦੇ ਇੱਥੇ ਕਿਸੇ ਨੂੰ ਨਾ ਛਲਦੇ। ਮਿਲਦੀਆਂ ਸੇਵਾ ਦਾਤਾਂ ਸਤ ਸੰਗ ਚੱਲਦੇ, ਸੱਚੇ ਸੌਦੇ ਹੁੰਦੇ ਇੱਥੇ ਕਿਸੇ ਨੂੰ ਨਾ ਛਲਦੇ। ਸਭ ਦਾ ਹੀ ਸਾਂਝਾ ਹੈ ਉਹ, ਸਭ ਦਾ ਹੀ ਸਾਂਝਾ ਹੈ ਉਹ, ਸਭ ਦਾ ਹੀ ਸਾਂਝਾ ਹੈ ਉਹ, ਤੇਰਾ ਏ ਨਾ ਮੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਨੀਵਿਆਂ ਨੇ ਇੱਥੇ ਆ ਕੇ ਉੱਚਿਆਂ ਨਾਲ ਲਾਈਆਂ ਨੇ, ਉੱਚਿਆਂ ਨੇ ਨੀਵਿਆਂ ਨਾਲ ਦਿਲ ਤੋਂ ਨਿਭਾਈਆਂ ਨੇ।
ਨੀਵਿਆਂ ਨੇ ਇੱਥੇ ਆ ਕੇ ਉੱਚਿਆਂ ਨਾਲ ਲਾਈਆਂ ਨੇ, ਉੱਚਿਆਂ ਨੇ ਨੀਵਿਆਂ ਨਾਲ ਦਿਲ ਤੋਂ ਨਿਭਾਈਆਂ ਨੇ। ਭੇਦ ਭਾਵ ਇੱਥੇ ਨਾ ਕੋਈ, ਭੇਦ ਭਾਵ ਇੱਥੇ ਨਾ ਕੋਈ, ਭੇਦ ਭਾਵ ਇੱਥੇ ਨਾ ਕੋਈ, ਝਗੜਾ ਨਾ ਚਿਹਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਾਮ ਦਾ ਸਰੂਪ ਜਿੱਥੇ ਕਰਦਾ ਬਸੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਜੋਗੀ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ।